ਚੰਗੇ ਘੋੜੇ ਦਾ ਚੰਗੀਆਂ ਘੋੜੀਆਂ ਦੇ ਉੱਤੇ ਚੰਗੇ ਬੱਚੇ ਪੈਦਾ ਕਰਨਾ ਇੱਕ ਆਮ ਗੱਲ ਹੁੰਦੀ ਆ। ਸਵਾਦ ਉਦੋਂ ਆਉਂਦਾ ਜਦੋਂ ਕੋਈ ਚੰਗਾ ਘੋੜਾ ਦਰਮਿਆਨੀਆਂ ਘੋੜੀਆਂ ਦੇ ਉੱਤੇ ਵੀ ਟੌਪ ਕਲਾਸ ਰਿਜ਼ਲਟ ਦਿੰਦਾ, ਉਹਦੇ ਬੱਚਿਆਂ ਦੇ ਵਿੱਚ ਉਸ ਘੋੜੇ ਦੀਆਂ ਨਿਸ਼ਾਨੀਆਂ ਝਲਕਦੀਆਂ ਹੋਣ, ਬਿਨਾਂ ਦੱਸੇ ਤੋਂ ਦੂਰੋਂ ਬੰਦਾ ਦੇਖ ਕੇ ਸਿਆਣ ਲੇ ਵੀ ਹਾਂ ਯਾਰ, ਇਹ ਉਸ ਘੋੜੇ ਦਾ ਬੱਚਾ, ਸਵਾਦ ਫੇਰ ਆਉਂਦਾ। ਇਹ ਸਾਰੀਆਂ ਗੱਲਾਂ ਐਸ ਗੁਲਬਾਗ ਦੇ ਹਿੱਸੇ ਆਈਆਂ ਨੇ। SSstudfarm Mullanpur ਦਾ ਸ਼ਿੰਗਾਰ ਆ ਮਿੱਤਰੋ ਇਹ ਰਤਨਾਕਰ ਲਾਈਨ ਦਾ ਗੁਲਬਾਗ ਘੋੜਾ, ਜਿਹਨੇ ਆਪਦੇ ਰਿਜ਼ਲਟਾਂ ਦੇ ਸਿਰ ਤੇ ਵੀ ਲੋਹਾ ਮਨਾ ਕੇ ਦਿਖਾਇਆ ਦੁਨੀਆ ਨੂੰ। ਤੇ ਦੂਜੀ ਗੱਲ, ਇੰਡੀਆ ਦਾ ਕੋਈ ਇਹੋ ਜਿਹਾ ਕੋਨਾ ਨਹੀਂ ਹੋਣਾ ਜਿੱਥੇ ਘੋੜਿਆਂ ਦੇ ਸ਼ੋਅ ਹੁੰਦੇ ਆ, ਇਹ ਘੋੜਾ ਨਾ ਪਹੁੰਚਿਆ ਹੋਵੇ। ਪਹੁੰਚਿਆ ਵੀ ਆ ਤੇ ਬਿਨਾਂ ਲਾਲ ਰੀਬਨ ਬਣਾਏ ਇਹ ਕਦੇ ਵਾਪਸ ਨਹੀਂ ਮੁੜਿਆ ਦੋਸਤੋ। ਬਾਈ ਸੁਰਿੰਦਰ ਗਿੱਲ ਵਰਗਿਆਂ ਦੀ ਬੜੀ ਅਣਥੱਕ ਮਿਹਨਤ ਆ, ਜਿਨ੍ਹਾਂ ਨੇ ਰਤਨਾਕਰ ਬਲੱਡ ਲਾਈਨ ਨੂੰ ਪੰਜਾਬ ਦੇ ਵਿੱਚ ਸਾਂਭ ਕੇ ਰੱਖਿਆ ਤੇ ਕਾਮਯਾਬ ਕਰਕੇ ਦਿਖਾਇਆ। ਬੜੀ ਵੱਡੀ ਦੇਣ ਆ ਇਹਨਾਂ ਭਰਾਵਾਂ ਦੀ ਘੋੜਿਆਂ ਵਾਲਿਆਂ ਵਾਸਤੇ, ਜਿਨ੍ਹਾਂ ਨੇ ਬਰੀਡ ਦੇ ਉੱਤੇ ਕੰਮ ਕੀਤਾ। ਤੇ ਅੱਜ ਰਤਨਾਕਰ ਲਾਈਨ ਦੀ ਚੌਥੀ ਪੀੜ੍ਹੀ ਇਹਨਾਂ ਦੇ ਘਰੇ ਖੜੀ ਆ। ਉਹ ਕਿਵੇਂ ਖੜੀ ਆ? ਤੀਜੀ ਪੀੜ੍ਹੀ ਤਾਂ ਆਹ ਗੁਲਬਾਗ ਹੋ ਗਿਆ ਤੇ ਅੱਗੇ ਇਹਦੇ ਜਿਹੜੇ ਬੱਚੇ ਆ ਉਹ ਵੀ ਤੁਹਾਨੂੰ ਦਿਖਾਵਾਂਗੇ, ਜਿਹੜੇ ਬਾਈ ਛਿੰਦੇ ਦੇ ਫਾਰਮ ਦੇ ਉੱਤੇ ਖੜੇ ਆ। ਰਿੰਗਾਂ ਦੇ ਵਿੱਚ ਵੀ ਬੱਚੇ ਆਉਣ ਲੱਗ ਗਏ ਤੇ ਜਮਾ ਮੈਂ ਕਹਿਣਾ ਯਾਰ ਘੋੜੇ ਨੇ ਸਵਾਦ ਲਿਆਤਾ। ਬੰਦੇ ਵੀ ਬੜੇ ਡਾਊਨ ਟੂ ਅਰਥ ਆ, ਮੀਟਿੰਗ ਫੀਸ ਵੀ ਬੜੀ ਜਾਇਜ਼ ਰੱਖੀ ਹੋਈ ਆ ਘੋੜੇ ਦੀ। ਤੇ ਘੋੜੀ ਮਿਲਾਉਣ ਵਾਲਾ ਤਾਂ ਤੁਸੀਂ ਭੁੱਲ ਹੀ ਜਾਓ ਗੱਲਬਾਤ ਵੀ ਘੋੜਾ ਛੱਡਣ ਛਡਾਉਣ ਵਾਲੀ ਤਾਂ। ਸੋ ਆਉਣ ਵਾਲੇ ਟਾਈਮ ਦੇ ਵਿੱਚ ਹਜੇ ਤੁਸੀਂ ਹੋਰ ਵੀ ਗੱਲਾਂ ਬਾਤਾਂ ਪਰੇ ਤੋਂ ਪਰੇ ਹੁੰਦੀਆਂ ਇਸ ਘੋੜੇ ਬਾਰੇ ਦੇਖੋਗੇ। ਘੋੜੇ ਦੇ ਵਿੱਚ ਯਾਰ ਮੈਂ ਕਹਿਣਾ ਕੋਈ ਇਹੋ ਜਿਹਾ ਖੱਲ ਖੂੰਜਾ ਨਹੀਂ ਵੀ ਜਿੱਥੇ ਤੁਸੀਂ ਐਂ ਕਮੀ ਭਾਲ ਕੇ ਦਿਖਾ ਦਿਓ। ਆਮ ਆਪਾਂ ਦੇਖਦੇ ਹਾਂ ਵੀ ਮਾਰਵਾੜੀ ਘੋੜੇ ਆ ਜਿਹੜੇ ਸੁਹੱਪਣ ਕਰਕੇ, ਖੂਬਸੂਰਤੀ ਕਰਕੇ ਮੰਨੇ ਜਾਂਦੇ ਆ, ਪਰ ਯਾਰ ਘੋੜਾ ਮਜ਼ਬੂਤ ਵੀ ਬਹੁਤ ਆ। ਆਜੋ ਫਿਰ ਤੁਹਾਨੂੰ ਅੱਗੇ ਇਹਦੇ ਬੱਚੇ ਵੀ ਦਿਖਾਵਾਂਗੇ। ਪਹਿਲਾਂ ਤੁਸੀਂ ਮੋਟੀ ਜਿਹੀ ਨਿਗਾਹ ਘੋੜੇ ਕੰਨੀ ਮਾਰ ਲਓ। 75,000 ਰੁਪਈਆ ਇਹਦੀ ਸਟੱਡ ਸਰਵਿਸ ਦੀ ਫੀਸ ਰੱਖੀ ਵੀ ਆ। ਤੇ ਮਿੱਤਰੋ ਗੁੰਦਿਆ ਪਿਆ ਚਾਰ ਚੁਫੇਰੇ ਤੋਂ, ਬਰੀਕੀਆਂ ਵੀ ਬੜੀਆਂ ਨੇ, ਥੱਲਾ ਵੀ ਬੜਾ ਮਜ਼ਬੂਤ ਆ, ਜੁੱਸਾ ਬੜਾ ਭਾਰੀ ਆ ਘੋੜੇ ਦਾ। ਮੈਂ ਕਹਿਣਾ ਯਾਰ ਕਿਸੇ ਪਾਸੇ ਕੋਈ ਐ ਕੱਚ ਨਹੀਂ ਛੱਡੀ ਪ੍ਰਮਾਤਮਾ ਨੇ ਇਹਦੇ ਵਿੱਚ। ਤੇ ਆਉਣ ਵਾਲੇ ਟਾਈਮ ਦੇ ਵਿੱਚ ਨਾ, ਵੈਸੇ ਨਾਂ ਤਾਂ ਇਹਦਾ ਹੁਣ ਚੱਲ ਹੀ ਰਿਹਾ, ਪਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਇਹ ਇੱਕ ਆਪਦੀ ਵੱਖਰੀ ਛਾਪ ਛੱਡੂਗਾ। ਸੋ ਸਾਡੇ ਪੰਜਾਬੀਆਂ ਨੂੰ ਬੜਾ ਮਾਣ ਹੋਣਾ ਚਾਹੀਦਾ ਵੀ ਸਾਡੇ ਪੰਜਾਬ ਦੇ ਹਿੱਸੇ ਰਤਨਾਕਰ ਬਲੱਡ ਲਾਈਨ ਨੂੰ ਸਾਂਭਣ ਦਾ ਜਿਹੜਾ ਆਪਾਂ ਨੂੰ ਮੌਕਾ ਮਿਲਿਆ। ਸੋ ਆ ਇਹਦੇ ਬੱਚੇ ਦੇਖੋ ਹੁਣ ਤੁਸੀਂ। ਆ ਇਹਦੀ ਜਿਹੜੀ ਵਛੇਰੀ ਆ ਬਾਈ ਸੁਰਿੰਦਰ ਵਰਗਿਆਂ ਦੇ ਫਾਰਮ ਦੇ ਉੱਤੇ ਹੀ ਆ ਮੁੱਲਾਂਪੁਰ।
ਤੇ ਬੱਚੀ ਦੇਖੋ ਯਾਰ, ਹੂਬਹੂ gulbagh ਦਾ ਭੁਲੇਖਾ ਹੀ ਪਾਉਂਦੀ ਆ। ਤਾਂ ਹੀ ਮੈਂ ਤੁਹਾਨੂੰ ਕਹਿਣਾ ਵੀ ਘੋੜੇ ਨੇ ਆਪਦੀਆਂ ਨਿਸ਼ਾਨੀਆਂ ਬੱਚਿਆਂ ਦੇ ਵਿੱਚ ਛੱਡੀਆਂ ਨੇ, ਆਪਦੇ ਆਪ ਨੂੰ ਪ੍ਰੂਵ ਕਰਕੇ ਦਿਖਾਇਆ। ਤੇ ਦੱਸੋ ਤੁਹਾਨੂੰ ਕੋਈ ਕੱਚ ਲੱਗਦੀ ਆ? ਦੂਰੋਂ ਤੁਰੀ ਜਾਂਦੀ ਐਂ ਲੱਗਦੀ ਆ ਵੀ ਜਿਵੇਂ gulbagh ਹੀ ਤੁਰਿਆ ਜਾਂਦਾ ਹੋਵੇ। ਇੱਕ ਵਛੇਰੀ ਇਹ ਆ, ਚਾਰ ਬੱਚੇ ਹੋਏ ਤੁਹਾਨੂੰ ਹੋਰ ਦਿਖਾਉਣੇ ਆ। ਆਪਾਂ ਬਾਈ ਸੁਰਿੰਦਰ ਨਾਲ ਇੰਟਰਵਿਊ ਕੀਤੀ ਆ, ਉਹ ਵੀਡੀਓ ਆ ਜਿਹੜੀ ਕੱਲ੍ਹ ਨੂੰ ਪਾਵਾਂਗੇ ਆਪਾਂ। ਤੇ ਪਹਿਲਾਂ ਮੈਂ ਕਿਹਾ ਇੱਕ ਵਾਰੀ ਆਪਾਂ ਬੱਚੇ ਦਿਖਾ ਦਈਏ ਤੁਹਾਨੂੰ, ਨਾਲੇ ਘੋੜੇ ਦੇ ਦਰਸ਼ਨ ਕਰਾ ਦਈਏ। ਜਿਹੜੀਆਂ ਗੱਲਾਂ ਬਾਤਾਂ ਨੇ ਘੋੜੇ ਬਾਰੇ, ਉਹ ਕੱਲ੍ਹ ਨੂੰ ਬਾਈ ਸ਼ਿੰਦੇ ਦੇ ਨਾਲ ਆਪਾਂ ਇੰਟਰਵਿਊ ਦੇ ਵਿੱਚ ਕਰਾਂਗੇ। ਤੇ ਆਹ ਦੂਜਾ ਵਛੇਰਾ ਦੇਖ ਲਓ ਮੱਥੇ ਪਟੇ ਦਾ। ਘੋੜੇ ਦੇ ਬੇਸ਼ੱਕ ਦੀ ਆਪਦੇ ਮੱਥੇ ਫੁੱਲ ਆ, ਪਰ ਵਾਧੂ ਬੱਚੇ ਦਿੱਤੇ ਇਹਨੇ ਮੱਥੇ ਪਟੇ ਵਾਲੇ, ਜਿਹਦੀ ਮੰਨ ਲਓ ਐਗਜ਼ਾਮਪਲ ਆ ਤੁਹਾਡੇ ਸਾਹਮਣੇ ਆ। ਇੱਕ ਵਛੇਰਾ ਆਹ ਖੜ੍ਹਾ ਗਾ ਤੇ ਇੱਕ ਵਛੇਰਾ ਤੁਹਾਨੂੰ ਆਪਾਂ ਦਿਖਾਵਾਂਗੇ ਅੱਗੇ, ਉਹ ਵੀ ਲਹਿਦਾ ਹੀ ਆ ਪਤੰਦਰ। ਆਹ ਵਛੇਰੇ ਕੰਨੀ ਤੁਸੀਂ ਨਿਗਾਹ ਮਾਰੋ, ਇਹਦੇ ਵੀ ਮੱਥੇ ਤੇ ਪਟਾ ਗਾ ਤੇ ਡਿਜ਼ਾਈਨ ਇਹਦਾ ਪ੍ਰਿੰਟ ਚੈੱਕ ਕਰੋ। ਮੈਂ ਕਹਿਣਾ ਯਾਰ ਜਮਾ ਰਿਜ਼ਲਟ ਵਾਲੀਆਂ ਤਾਂ gulbagh ਨੇ ਤਹਿ ਹੀ ਤੋੜਤੀਆਂ। ਤੇ ਜਿਹੜੇ ਹਿਸਾਬ ਨਾਲ ਘੋੜੇ ਦਾ ਰਿਜ਼ਲਟ ਆ ਤੇ ਇੰਨਾ ਵਧੀਆ ਲੈਵਲ ਆ ਘੋੜੇ ਦਾ, ਬਾਈ ਵਰਗਿਆਂ ਦੀ ਹੌਸਲਾ ਅਫਜ਼ਾਈ ਕਰਨੀ ਬਣਦੀ ਆ, ਇਹਨਾਂ ਦੀ ਤਾਰੀਫ ਕਰਨੀ ਬਣਦੀ ਆ ਵੀ ਬੰਦਿਆਂ ਨੇ ਜਿਹੜੀ ਫੀਸ ਆ 75,000 ਰੁਪਈਆ ਹੀ ਰੱਖੀ ਆ, ਕਿਉਂਕਿ ਇਹ ਸੋਚਦੇ ਆ ਵੀ ਹਰ ਇੱਕ ਬੰਦਾ ਯਾਰ ਫੀਸ ਨਹੀਂ ਭਰ ਸਕਦਾ। ਸੋ ਇਹੋ ਜਿਹੀ ਸੋਚ ਹੋਣੀ ਚਾਹੀਦੀ ਆ ਮਿੱਤਰੋ। ਵਛੇਰਿਆਂ ਕੰਨੀ ਤੁਸੀਂ ਨਿਗਾਹ ਮਾਰ ਲਓ, ਪਿੱਠ ਪੁੜਾ ਚੈੱਕ ਕਰੋ ਇਹਨਾਂ ਦਾ। ਤੇ ਆਹ ਵਛੇਰੀ ਆ ਮੱਥੇ ਪਟੇ ਦੀ, ਇਹ ਵੀ ਬਾਈ ਵਰਗਿਆਂ ਦੇ ਫਾਰਮ ਦੇ ਉੱਤੇ ਹੀ ਆ। ਕਦੇ ਲੰਘਦੇ ਟੱਪਦੇ ਤੁਹਾਡਾ ਮੁੱਲਾਂਪੁਰ ਕੰਨੀ ਗੇੜਾ ਵੱਜਿਆ ਨਾ, ਤਾਂ ਬਾਈ ਸ਼ਿੰਦੇ ਦੇ ਫਾਰਮ ਤੇ ਲਾਜ਼ਮੀ ਜਾ ਕੇ ਆਇਓ, ਬੱਚੇ ਦੇਖ ਕੇ ਆਇਓ। ਆਹ ਵਛੇਰਾ ਇੱਕ ਤਿਆਰ ਕਰਨਗੇ ਅੱਗੇ ਹੁਣ ਇਹ। ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਤੁਹਾਨੂੰ ਘੋੜਾ ਕਿਵੇਂ ਦਾ ਲੱਗਿਆ। ਕੱਲ੍ਹ ਵਾਲੀ ਜਿਹੜੀ ਇੰਟਰਵਿਊ ਆ ਬਾਈ ਵਰਗਿਆਂ ਨਾਲ ਆਊਗੀ ਆਪਣੀ, ਤੇ ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਵੀ ਗੱਲਾਂ ਬਾਤਾਂ ਇੰਟਰਵਿਊ ਦੇ ਵਿੱਚ ਸ਼ੋਆਂ ਬਾਰੇ ਵੀ ਹੋਈਆਂ ਨੇ ਤੇ ਬਾਈ ਦੀਆਂ ਗੱਲਾਂ ਬਾਤਾਂ ਤੋਂ ਸਿੱਖਣ ਨੂੰ ਵੀ ਤੁਹਾਨੂੰ ਬੜਾ ਕੁਝ ਮਿਲੂ। ਬਾਈ ਦੀ ਹਮੇਸ਼ਾ ਵਾਸਤੇ ਇਹੀ ਕੋਸ਼ਿਸ਼ ਰਹਿੰਦੀ ਆ ਵੀ ਆਪਾਂ ਵੱਧ ਤੋਂ ਵੱਧ ਨਵੇਂ ਬੰਦਿਆਂ ਨੂੰ ਸਿਖਾ ਸਕੀਏ। ਤੇ ਬਾਕੀ ਸੇਵਾ ਦਾ ਮੌਕਾ ਜਦੋਂ ਮਰਜ਼ੀ ਤੁਸੀਂ ਦੇਖ ਸਕਦੇ ਹੋ। ਕੰਟੈਕਟ ਨੰਬਰ ਆਪਾਂ ਦੇ ਤੇ ਬਾਈ ਵਰਗਿਆਂ ਦੇ, ਇੱਕ ਪਾਸੇ ਸੁਰਿੰਦਰ ਗਿੱਲ ਦਾ ਨੰਬਰ ਆ, ਦੂਜੇ ਪਾਸੇ ਬਾਈ ਕਮਲ ਦਾ, ਉਹਨਾਂ ਦੇ ਬੇਟੇ ਦਾ ਨੰਬਰ ਆ। ਜਦੋਂ ਮਰਜ਼ੀ ਫੋਨ ਲਾ ਲਿਓ। ਤੇ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਇੰਟਰਵਿਊ ਪਾਉਣੀ।